ਸਰ੍ਹੋਂ ਵਿਰਲੇ ਹੀ ਤਲੀ ਤੇ ਜਮਾਉਣ, ਉਹ ਕਾਹਦਾ ਆਇਆ ਜੱਗ ਤੇ? ਜਿਹਨੇ ਵੇਖਿਆ ਨੀ ਪੰਝੀ ਦਾ ਭੌਣ, ਉਹ ਕਾਹਦਾ ਆਇਆ ਜੱਗ ਤੇ? ਅਖਾੜੇ ਵਿੱਚ ਜਿਸ ਨੇ ਵੀ ਝੰਡੀ ਯਾਰੋ ਬੰਨ੍ਹੀ ਨਾ, ਕਹਿੰਦਿਆਂ ਕਹਾਉਂਦਿਆਂ ਦੀ ਟਸ ਜਿਹਨੇ ਭੰਨੀ ਨਾ। ਗੋਡਾ ਧੌਣ ਦੇ ਉੱਤੇ ਪੂਰਾ ਵਾਹੁਣ, ਉਹ ਕਾਹਦਾ ਆਇਆ ਜੱਗ ਤੇ? ਜਿਹਨੇ ਵੇਖਿਆ ਨੀ ਪੰਝੀ ਦਾ ਭੌਣ, ਉਹ ਕਾਹਦਾ ਆਇਆ ਜੱਗ ਤੇ? ਸਿਰਾਂ ਨਾਲ ਪੈਂਦੀਆਂ ਨੇ ਯਾਰੀਆਂ ਨਿਭਾਉਣੀਆਂ, ਜ਼ਿੰਦਗੀ 'ਚ ਪੈਂਦੀਆਂ ਨੇ ਬੜੀਆਂ ਅਡਾਉਣੀਆਂ। ਯਾਰੀ ਵਿਰਲੇ ਹੀ ਸਿਰੇ ਚੜ੍ਹਾਉਣ, ਉਹ ਕਾਹਦਾ ਆਇਆ ਜੱਗ ਤੇ? ਜਿਹਨੇ ਵੇਖਿਆ ਨੀ ਪੰਝੀ ਦਾ ਭੌਣ, ਉਹ ਕਾਹਦਾ ਆਇਆ ਜੱਗ ਤੇ? ਜਿਹੜਾ ਮੱਥਾ ਲਾਉਣ ਤੋਂ ਹੋਵੇ ਯਾਰੋ ਝਿਪਦਾ, ਉਹ ਨੀ ਵਿਰੋਧੀ ਮੂਹਰੇ ਬਹੁਤਾ ਚਿਰ ਟਿਕਦਾ। ਮਾੜੇ ਛੇਤੀ ਕੀਤੇ ਸਿੰਗ ਨਾ ਫਸਾਉਣ, ਉਹ ਕਾਹਦਾ ਆਇਆ ਜੱਗ ਤੇ? ਜਿਹਨੇ ਵੇਖਿਆ ਨੀ ਪੰਝੀ ਦਾ ਭੌਣ, ਉਹ ਕਾਹਦਾ ਆਇਆ ਜੱਗ ਤੇ? ਪੰਝੀ ਦਾ ਭੌਣ ਦਿਖਾਉਂਦਾ ਦਿਨੇ ਤਾਰੇ ਬਈ, ਦੌਲਤੀ ਪੂਰੀ ਅਜੈਲੀ ਸੱਚੀਆਂ ਉਚਾਰੇ ਬਈ। ਇਹ ਵੀ ਔਖਾ ਬੜਾ ਸੌਖਾ ਨਹੀਂ ਓ ਗਾਉਣ, ਉਹ ਕਾਹਦਾ ਆਇਆ ਜੱਗ ਤੇ? ਜਿਹਨੇ ਵੇਖਿਆ ਨੀ ਪੰਝੀ ਦਾ ਭੌਣ, ਉਹ ਕਾਹਦਾ ਆਇਆ ਜੱਗ ਤੇ? ਜਿਹਨੇ ਵੇਖਿਆ ਨੀ ਪੰਝੀ ਦਾ ਭੌਣ, ਉਹ ਕਾਹਦਾ ਆਇਆ ਜੱਗ ਤੇ?